Dhee de viah ਦੇ ਵਿੱਚ ਨਿਕੰਮੇ ਲੋਕ ਹਮੇਸ਼ਾ ਆਹ ਗੱਲ ਜ਼ਰੂਰ ਕਹਿੰਦੇ ਨੇ ਤੇ ਚੰਗੇ ਲੋਕ ਕਹਿਣਗੇ ਕਿ ਵਾਹ ਵਾਹ। ਤੇ ਚੰਗੇ ਲੋਕਾਂ ਦੀ ਇਹ ਬੜੀ ਵੱਡੀ ਨਿਸ਼ਾਨੀ ਹੁੰਦੀ। ਤੁਸੀਂ ਵੇਖਿਆ ਹੋਣਾ, ਜਦੋਂ ਵੀ ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ ਹੁੰਦਾ ਤਾਂ ਹਰੇਕ ਬਾਬਲ ਦੀ ਇੱਛਾ ਹੁੰਦੀ ਆ ਕਿ ਉਹ ਆਪਣੀ ਧੀ ਦੇ ਲਈ ਹਰ ਖੁਸ਼ੀ ਨੂੰ ਪੂਰਾ ਕਰੇ, ਹਰ ਉਹਦੀ ਇੱਛਾ ਨੂੰ ਪੂਰਾ ਕਰੇ, ਜਿਵੇਂ ਖਾਣ ਪੀਣ ਜਾਂ ਹੋਰ ਉਹਨਾਂ ਦੇ ਸੰਭਾਲ, ਜਾਣੀ ਕਿ ਹਰ ਚੀਜ਼ ਦਾ ਪ੍ਰਬੰਧ ਕਰਨਾ ਉਹ ਆਪਣਾ ਫਰਜ਼ ਸਮਝਦਾ ਆ। ਲੇਕਿਨ ਕੁਝ ਲੋਕ ਵਿਆਹ ਵਿੱਚ ਜਦੋਂ ਜਾਣਗੇ ਤੇ ਕਹਿਣਗੇ ਜੀ, ਖਾ ਪੀ ਵੀ ਰੱਜ ਕੇ ਲੈਣਗੇ, ਸਭ ਕੁਝ ਵੇਸਟ ਵੀ ਲੋੜ ਤੋਂ ਵੱਧ ਕਰਨਗੇ, ਯਾਨੀ ਕਿ ਜਿਹੜੀ ਚੀਜ਼ ਨਹੀਂ ਪਸੰਦ ਆਈ ਖਾਣ ਨੂੰ, ਥੋੜ੍ਹੀ ਜਿਹੀ ਪਾਈ ਤੇ ਸੁੱਟ ਦਿੱਤੀ। ਤੇ ਅਖੀਰ ਤੇ ਕਹਿਣਗੇ ਕਿ ਵਿਆਹ ਦੇ ਵਿੱਚ ਨਾ ਆਹ ਚੀਜ਼ਾਂ ਦੀ ਬੜੀ ਘਾਟ ਸੀ, ਆਹ ਚੀਜ਼ਾਂ ਦੀ ਬੜੀ ਕਮੀ ਸੀ। ਜਦੋਂ ਇਹੋ ਜਿਹਾ ਸ਼ਬਦ ਕਿਸੇ ਦੇ ਬਾਪ ਦੇ ਕੰਨਾਂ 'ਚ ਪੈਂਦਾ ਨਾ, ਤੇ ਉਹਦੀ ਆਤਮਾ ਜਿਹੜੀ ਆ ਝੰਜੋੜੀ ਜਾਂਦੀ ਆ ਕਿ ਮੈਂ ਤਾਂ ਬੜੀਆਂ ਰੀਝਾਂ ਦੇ ਨਾਲ ਆਪਣੀ ਜ਼ਿੰਦਗੀ ਦੀ ਸਾਰੀ ਸਾਲ ਸਾਰੀ ਜ਼ਿੰਦਗੀ ਦੀ ਪ੍ਰਾਪਰਟੀ ਆਪ ਸੱਤ ਅੱਠ ਘੰਟਿਆਂ 'ਚ ਖਰਚ ਕਰ ਦਿੱਤੀ ਤੇ ਤੁਸੀਂ ਫਿਰ ਵੀ ਕਹਿ ਰਹੇ ਹੋ ਕਿ ਸਵਾਦ ਨਹੀਂ ਆਇਆ ਵਿਆਹ ਦਾ, ਆਨੰਦ ਨਹੀਂ ਆਇਆ, ਮਜ਼ਾ ਨਹੀਂ ਆਇਆ। ਕਦੀ ਵੀ ਕਿਸੇ ਬਾਪ ਨੂੰ ਇਹ ਸ਼ਬਦ ਨਹੀਂ ਕਹਿਣੇ ਚਾਹੀਦੇ ਜਦੋਂ ਉਹਨੇ ਆਪਣੀ ਧੀ ਦਾ ਆਨੰਦ ਕਾਰਜ ਕਰਨਾ ਹੋਵੇ, ਕਿਉਂਕਿ ਹਰੇਕ ਬਾਪ ਦੀ ਇੱਛਾ ਹੁੰਦੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਆਉਂਦਾ, ਉਹ ਉਹਨੂੰ ਆਪਣੀ ਲੋੜ ਤੋਂ ਵੱਧ, ਯਾਨੀ ਕਿ ਉਹਦੀ ਸਮਰੱਥਾ ਤੋਂ ਵੱਧ ਉਹ ਚੰਗਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਆ, ਚਾਹੇ ਉਹਨਾਂ ਦੀ ਇੱਜ਼ਤ ਕਰਨ ਦੇ ਵਿੱਚ, ਚਾਹੇ ਉਹਨਾਂ ਦੇ ਖਾਣ ਪੀਣ ਦੇ ਵਿੱਚ ਹੋਵੇ, ਚਾਹੇ ਉਹਨਾਂ ਦੀ ਸੰਭਾਲ ਦੇ ਵਿੱਚ ਹੋਵੇ, ਚਾਹੇ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਹੋਵੇ। ਜਿਹੜਾ ਵੀ ਕੋਈ ਭੈਣ ਭਰਾ ਹੁੰਦਾ, ਉਹ ਸਾਰਿਆਂ ਨੂੰ ਹੱਥ ਜੋੜ ਰਿਹਾ ਹੁੰਦਾ ਤੇ ਸਾਰਾ ਖਰਚਾ ਵੀ ਕਰ ਰਿਹਾ ਹੁੰਦਾ ਤੇ ਹੱਥ ਵੀ ਜੋੜ ਰਿਹਾ ਹੁੰਦਾ। ਵੇਖੋ, ਇੱਕ ਦਰਵੇਸ਼ ਬੰਦਾ ਹੁੰਦਾ ਉਸ ਸਮੇਂ 'ਚ ਉਹ, ਤੇ ਜਿਹੜਾ ਇੰਨੀ ਵੱਡੀ ਖਰਚਾ ਵੀ ਕਰੇ ਤੇ ਹੱਥ ਵੀ ਜੋੜੇ, ਜੀ ਆਇਆਂ ਨੂੰ ਵੀ ਕਰੇ, ਤੇ ਉਹੋ ਜਿਹੇ ਇਨਸਾਨ ਨੂੰ ਇਹ ਕਹਿ ਦੇਣਾ ਜਾਂ ਉਹਦੇ ਕੰਨਾਂ ਤੱਕ ਇਹੋ ਜਿਹੀ ਆਵਾਜ਼ ਪਹੁੰਚਾ ਦੇਣੀ ਕਿ ਵਿਆਹ 'ਚ ਨਾ ਐਡਾ ਆਨੰਦ ਨਹੀਂ ਆਇਆ, ਭਾਵੇਂ ਕੋਈ ਵੀ ਹੋਵੇ, ਭਾਵੇਂ ਕੁੜਮਾਂ ਵੱਲੋਂ ਹੋਵੇ, ਭਾਵੇਂ ਆਪਣੇ ਭਾਈਚਾਰੇ ਦੇ ਲੋਕਾਂ ਵੱਲੋਂ ਹੋਵੇ, ਚਾਹੇ ਕੋਈ ਵੀ ਹੋਵੇ, ਜਦੋਂ ਇਹ ਗੱਲ ਕਹਿੰਦਾ ਤੇ ਇਹ ਬੜੀ ਹੀ ਦੁਖਦਾਇਕ ਹੁੰਦੀ। ਲੇਕਿਨ ਜਦੋਂ ਵੀ ਕੋਈ ਤੁਹਾਡੇ ਵਰਗਾ ਸੱਜਣ, ਭਾਵੇਂ ਕੰਮ 'ਚ ਕੋਈ ਕਮੀ ਵੀ ਹੋਵੇ, ਤਾਂ ਵੀ ਹੱਥ ਰੱਖ ਕੇ ਨਾ ਮੋਢੇ ਤੇ ਕਹੇਗਾ, ਨਹੀਂ ਭਾਜੀ, ਬਹੁਤ ਸੋਹਣਾ ਪ੍ਰੋਗਰਾਮ ਹੋਇਆ ਤੁਹਾਡਾ, ਤੁਸੀਂ ਤਾਂ ਬਹੁਤ ਹੀ ਵਧੀਆ ਕਰ ਦਿੱਤਾ। ਮਾਨੋ ਜਦੋਂ ਕੋਈ ਤੁਹਾਡੇ ਵਰਗਾ ਸੱਜਣ ਧੀ ਦੇ ਬਾਪ ਦੇ ਮੋਢੇ ਤੇ ਹੱਥ ਰੱਖ ਕੇ ਇਹ ਗੱਲ ਕਹਿ ਦੇਣਾ ਕਿ ਪ੍ਰੋਗਰਾਮ ਬਹੁਤ ਹੀ ਸੋਹਣਾ ਸੀ, ਅਸੀਂ ਬੜੇ ਪ੍ਰੋਗਰਾਮ ਵੇਖੇ ਲੇਕਿਨ ਤੁਹਾਡਾ ਪ੍ਰੋਗਰਾਮ ਬੜਾ ਸੋਹਣਾ ਸੀ, ਖਾਣ ਪੀਣ ਪੱਖੋਂ ਹਰ ਪੱਖੋਂ ਬੜਾ ਵਧੀਆ ਸੀ, ਸਾਨੂੰ ਬੜਾ ਚੰਗਾ ਲੱਗਾ, ਤੇ ਮਾਨੋ ਕਿ ਉਸ ਬਾਪ ਦੇ ਜਿਹੜਾ ਨਾ ਰੱਬ ਖੁਸ਼ ਹੋ ਜਾਂਦਾ, ਉਸ ਰੱਬ ਦੀ ਜ਼ਮੀਰ ਵੀ ਖੁਸ਼ ਹੋ ਜਾਂਦੀ ਤੇ ਉਹਨੂੰ ਇੰਨਾ ਚੰਗਾ ਲੱਗਦਾ ਕਿ ਸ਼ੁਕਰ ਹੈ ਰੱਬ ਸੋਹਣਿਆ, ਮੇਰੀ ਮਿਹਨਤ ਸਫਲ ਹੋ ਗਈ। ਸਾਨੂੰ ਇਹ ਗੱਲਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਤੇ ਕਈ ਲੋਕ ਇੱਦਾਂ ਦੇ ਹੁੰਦੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਵੇਸਟੇਜ ਕਰਨੀ, ਲੁਕਾ ਲੁਕਾ ਕੇ ਸਮਾਨ ਲਿਆਉਣਾ ਜਾਂ ਮਤਲਬ ਕੁਝ ਇਹੋ ਜਿਹੇ ਕੰਮ ਕਰਨੇ ਜਿਹਦੇ ਨਾਲ ਅਗਲੇ ਦਾ ਨੁਕਸਾਨ ਹੋ ਜਾਵੇ, ਅਗਲੇ ਦੀ ਬੇਇੱਜ਼ਤੀ ਹੋ ਜਾਵੇ। ਕਈ ਤਾਂ ਇੱਦਾਂ ਦੇ ਵੀ ਈਰਖਾ ਸਾੜੂ ਸੁਭਾਅ ਦੇ ਲੋਕ ਹੁੰਦੇ ਨੇ ਕਿ ਅਗਲੇ ਦਾ ਬਣਿਆ ਬਣਾਇਆ ਅਨਾਜ ਹੀ ਖਰਾਬ ਕਰ ਦਿੰਦੇ ਨੇ ਤਾਂ ਕਿ ਇਹਨਾਂ ਦੀ ਬਦਨਾਮੀ ਹੋਵੇ, ਇਹਨਾਂ ਦੀ ਬੇਇੱਜ਼ਤੀ ਹੋਵੇ। ਜਿਹੜੇ ਇਹੋ ਜਿਹੇ ਲੋਕ ਹੁੰਦੇ ਨਾ, ਫਿਰ ਰੱਬ ਸੋਹਣਾ ਉਹਨਾਂ ਨੂੰ ਇਹੋ ਜਿਹੀ ਮਾਰ ਮਾਰਦਾ, ਇਹੋ ਜਿਹੀ ਬੇਇੱਜ਼ਤੀ ਕਰਾਉਂਦਾ ਉਹਨਾਂ ਲੋਕਾਂ ਦੀ ਜਿਹੜੇ ਦੂਜਿਆਂ ਦੀ ਬੇਇੱਜ਼ਤੀ ਕਰਦੇ ਨੇ। ਫਿਰ ਚੀਕਾਂ ਨਿਕਲਦੀਆਂ, ਫਿਰ ਪਤਾ ਲੱਗਦਾ। ਪਰ ਜਦੋਂ ਤੁਹਾਡੇ ਵਰਗੇ ਸੱਜਣਾਂ ਨਾਲ ਗੱਲ ਕੀਤੀ ਜਾਂਦੀ, ਫਿਰ ਤੁਹਾਡੇ ਵਰਗੇ ਸੱਜਣ ਇਹ ਕਹਿੰਦੇ ਨੇ ਕਿ ਜਿਸ ਇਨਸਾਨ ਨੇ ਆਪਣੇ ਘਰ 'ਚ ਕਦੀ ਖਰਚੇ ਕੀਤੇ ਹੁੰਦੇ ਨਾ, ਉਹਨੂੰ ਪਤਾ ਹੁੰਦਾ ਕਿ ਸਾਂਭ ਸੰਭਾਲ ਕਿਵੇਂ ਹੁੰਦੀ ਆ, ਖਰਚੇ ਕਿਵੇਂ ਲਾਈਦੇ ਆ, ਰਾਸ਼ਨ ਪਾਣੀ ਕਿਵੇਂ ਬਣਵਾਈਦਾ। ਉਹਨਾਂ ਨੂੰ ਅਹਿਸਾਸ ਹੁੰਦਾ ਕਿ ਬਹੁਤ ਵੱਡਾ ਕੰਮ ਹੁੰਦਾ, ਇੱਕ ਬਹੁਤ ਵੱਡੀ ਸੇਵਾ ਹੁੰਦੀ ਆ ਜਿਹੜੀ ਬਹੁਤ ਔਖੀ ਹੁੰਦੀ ਆ। ਇਹ ਤਾਂ ਰੱਬ ਸੋਹਣਾ ਹੀ ਕਰਾਵੇ ਤਾਂ ਹੁੰਦੀ ਆ, ਤੇ ਰੱਬ ਸੋਹਣੇ ਤੋਂ ਬਿਨਾਂ ਇਹ ਕੰਮ ਨਹੀਂ ਹੁੰਦੇ। ਜਿਹੜਾ ਧੀ ਦਾ ਬਾਪ ਹੁੰਦਾ, ਉਸ ਸਮੇਂ ਉੱਤੇ ਰੱਬ ਦੀ ਬੜੀ ਕਿਰਪਾ ਹੁੰਦੀ ਆ, ਰੱਬ ਸੋਹਣਾ ਉੱਤੇ ਬੜੀਆਂ ਬਖਸ਼ਿਸ਼ਾਂ ਕਰ ਰਿਹਾ ਹੁੰਦਾ, ਤੇ ਉਹਦੀ ਇੱਕੋ ਇੱਛਾ ਹੁੰਦੀ ਆ ਕਿ ਮੇਰੀ ਧੀ ਦੇ ਜਿਹੜੇ ਆਨੰਦ ਕਾਰਜ ਨੇ, ਮੇਰੀ ਧੀ ਦਾ ਵਿਆਹ, ਜਿਹੜੇ ਆਏ ਲੋਕ ਨੇ ਉਹ ਸਾਰੇ ਖੁਸ਼ੀ-ਖੁਸ਼ੀ ਜਾਣ। ਮੈਂ ਆਸ ਕਰਦਾ ਮੇਰੇ ਸੱਜਣ, ਬਹੁਤ ਸਾਰੇ ਤੁਹਾਡੇ ਵਰਗੇ ਭੈਣ ਭਰਾ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਨੇ। ਕਈ ਵਾਰ ਸਾਡੇ ਕੋਲੋਂ ਜਾਣੇ ਜਾਣੇ 'ਚ ਕੁਝ ਸ਼ਬਦ ਬੋਲੇ ਜਾਂਦੇ ਨੇ, ਸਾਨੂੰ ਉਹਨਾਂ ਤੇ ਵੀ ਸੰਕੋਚ ਕਰਨਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka.